ਰਹੇ ਹਾਂ, ਜੇ ਕਿਤੇ ਛਡਾਈ ਵੀ ਹੋਵੇ, ਪਰ ਸਾਡੀ ਕਮੇਟੀ ਦੀ ਕੋਸ਼ਿਸ਼ ਹੁੰਦੀ ਆ ਕਿ ਕੁਸ਼ਤੀ ਨਗਰ ਸਰੀਂਹ 'ਚ ਆਰ ਦੀ ਤੇ ਪਾਰ ਦੀ।
ਹਾਂਜੀ, ਸੁਨੀਲ ਰਾਮਪੁਰ ਸੁੰਦੜਾ, ਕਮਲ ਭੋਡੇ ਸਮਰਾਏ। ਸੁਨੀਲ ਰਾਮਪੁਰ ਸੁੰਦੜਾ ਤੇ ਕਮਲ ਭੋਡੇ ਸਮਰਾਏ। ਲਿਆਕਤ ਧੁਲੇਤਾ ਬਈ ਕਿਹੜਾ ਪਹਿਲਵਾਨ ਆ? ਬਾਂਹ ਖੜ੍ਹੀ ਕਰੋ। ਲਿਆਕਤ ਧੁਲੇਤਾ, ਲਿਆਕਤ ਧੁਲੇਤਾ ਤੇ ਹਰਮਨ ਰਾਮੇਵਾਲ ਇੱਧਰ। ਹਾਂਜੀ, ਲਿਆਕਤ ਧੁਲੇਤਾ ਵੀ ਗੱਡੀਆਂ ਹੁਣ ਤੁਹਾਡੀਆਂ ਆਈਆਂ, ਫੇਰ ਤੇ ਗੱਲ ਮਾੜੀ ਹੈ। ਇਹ ਤੁਸੀਂ ਘੁਲਣਾ, ਤੁਹਾਡੇ ਨਾਲ ਹੀ ਛਿੰਝ ਹੈ, ਤੁਹਾਡੇ ਕਰਕੇ ਛਿੰਝ ਕਰਵਾਈ ਜਾਂਦੀ ਹੈ। ਜੇ ਤੁਸੀਂ ਲੇਟ ਆਉਣਾ ਤੇ ਫਿਰ ਗੱਲ ਮੁਸ਼ਕਲ ਹੈ। ਹਰਮਨ ਲੱਕਣ ਤੇ ਰਾਜਾ ਹਰੀਆਬਾਦ ਦੇ ਵਿਚਕਾਰ ਇਹ ਕੁਸ਼ਤੀ ਚੱਲਦੀ ਹੈ। ਆਓ ਕਪੂਰਥਲੇ ਵਾਲਾ ਹਰਮਨ ਲੱਖਣ, ਜਿੱਥੋਂ ਦਾ ਦਰਸ਼ਨ ਪਹਿਲਵਾਨ ਰੁਸਤਮੇ ਹਿੰਦ ਹੋਇਆ ਹੈ, ਭਾਰੇ ਭਵਾਨੀਪੁਰੀਏ ਦੀ ਕੁਸ਼ਤੀ ਵਿੱਚ ਗੱਲ ਹੋਈ। ਸਾਹਮਣੇ ਫਗਵਾੜੇ ਦੀ ਧਰਤੀ ਦਾ ਰਾਜਾ ਹਰੀਆਬਾਦ, ਸਾਹਮਣੇ ਲੱਗਦਾ ਹੋਇਆ ਜ਼ੋਰ, ਇੱਕ ਨੇ ਢੱਠਣਾ ਹੈ। ਸੁਨੀਲ ਰਾਮਪੁਰ ਸੁੰਦੜਾ, ਕਿਹੜਾ ਵੀ ਸੁਨੀਲ ਰਾਮਪੁਰ ਸੁੰਦੜਾ, ਕਮਲ ਭੋਡੇ ਸਮਰਾਏ। ਲਿਆਕਤ ਧੁਲੇਤਾ ਤੇ ਹਰਮਨ ਰਾਮੇਵਾਲ, ਲਿਆਕਤ ਧੁਲੇਤਾ ਤੇ ਹਰਮਨ ਰਾਮੇਵਾਲ। ਇੱਧਰ ਹਰਮਨ ਜਿੱਤ ਗਿਆ, ਹਰਮਨ ਲੱਖਣ ਜਿੱਤ ਗਿਆ, ਕੀਤੀ ਆ ਬਾਂਹ ਖੜ੍ਹੀ। ਸਾਹਮਣੇ ਸੁਨੀਲ ਪਹਿਲਵਾਨ ਤੇ ਦੂਏ ਪਾਸੇ ਕਮਲ ਭੋਡੇ ਸਮਰਾਏ। ਸੁਨੀਲ ਰਾਮਪੁਰ ਸੁੰਦੜਾ ਤੇ ਸਿੱਖੀ ਸਰੂਪ ਦੇ ਵਿੱਚ ਕਮਲ ਭੋਡੇ ਸਮਰਾਏ। ਆਓ ਦੇਖੋ ਨੌਜਵਾਨ ਲੱਗਦਾ ਹੋਇਆ ਜ਼ੋਰ। ਫੈਸਲਾ ਰੈਫਰੀ ਨੇ ਦੇਣਾ, ਫੈਸਲਾ ਰੈਫਰੀ ਨੇ ਦੇਣਾ। ਰੈਫਰੀ ਸਾਹਿਬ ਨੇ ਅਜੇ ਫੈਸਲਾ ਨਹੀਂ ਦਿੱਤਾ, ਰੈਫਰੀ ਸਾਹਿਬ ਨੇ ਫੈਸਲਾ ਨਹੀਂ ਦਿੱਤਾ। ਸੋ ਕੋਈ ਗੱਲ ਨਹੀਂ, ਤੂੰ 1 ਮਿੰਟ 'ਚ ਢਾਹ ਲਿਆ, ਹੋਰ 2 ਮਿੰਟਾਂ 'ਚ ਢਾਹ ਲਊਂਗਾ, ਜਰਾ ਹੌਸਲੇ ਨਾਲ ਘੁਲ। ਸੋ ਅਗਲੀ ਕੁਸ਼ਤੀ। ਲਿਆਕਤ ਧੁਲੇਤਾ ਤੇ ਹਰਮਨ ਰਾਮੇਵਾਲ। ਪਹਿਲਵਾਨੋ ਆ ਜਾਓ ਜਲਦੀ। ਲਿਆਕਤ ਧੁਲੇਤਾ ਤੇ ਹਰਮਨ ਰਾਮੇਵਾਲ, ਲਿਆਕਤ ਧੁਲੇਤਾ ਤੇ ਹਰਮਨ ਰਾਮੇਵਾਲ ਪਹਿਲਵਾਨ, ਜਲਦੀ ਤੋਂ ਜਲਦੀ ਆ ਜਾਓ। ਕਮਲ ਭੋਡੇ ਸਮਰਾਏ ਵਾਲਿਆ ਨੌਜਵਾਨਾਂ, ਜਿੰਨਾ ਬੈਸਣ ਨੂੰ ਸਮਾਂ ਲਾਉਣਾ, ਓਨੇ ਸਮੇਂ 'ਚ ਤੂੰ ਕੁਸ਼ਤੀ ਜਿੱਤ ਲੈਣੀ ਹੈ। ਜਿੰਨਾ ਬੈਸਣ ਨੂੰ ਸਮਾਂ ਲਾਉਣਾ ਹੈ, ਓਨੇ ਸਮੇਂ 'ਚ ਤੂੰ ਕੁਸ਼ਤੀ ਜਿੱਤ ਸਕਦਾ, ਕਿਉਂਕਿ ਜੀਦਾਰੀ ਦਾ ਕੰਮ ਹੈ। ਸੋ ਅਗਲੀਆਂ ਪਰਚੀਆਂ ਜਿਹੜੀਆਂ ਪਰਚੀਆਂ ਕਰ ਦਿਓ। ਹਾਂਜੀ, ਹਰ ਬੰਦਾ ਕਹਿੰਦਾ ਕਿ ਮੈਨੂੰ 2 ਮਿੰਟ ਉਡੀਕ ਲਓ, ਤੇ ਅਸੀਂ ਕੀ ਕਰਾਂਗੇ? ਠੀਕ ਆ ਜੀ। ਹਾਂਜੀ, ਲਿਆਕਤ ਧੁਲੇਤਾ ਤੇ ਹਰਮਨ ਰਾਮੇਵਾਲ, ਹਰਮਨ ਰਾਮੇਵਾਲ ਪਹਿਲਵਾਨ ਜੀ, ਆ ਜਾਓ ਜਲਦੀ ਤੋਂ ਜਲਦੀ। ਹਰਮਨ ਰਾਮੇਵਾਲ, ਲਿਆਕਤ ਧੁਲੇਤਾ ਤੇ ਹਰਮਨ ਰਾਮੇਵਾਲ। ਸੋ ਅਗਲੀ ਕੁਸ਼ਤੀ ਸਾਦਕ ਸ਼ੰਕਰ ਤੇ ਸਿੰਮਾ ਜੰਡੂ ਸਿੰਘਾ, ਸਾਦਕ ਸ਼ੰਕਰ ਤੇ ਸਿੰਮਾ ਜੰਡੂ ਸਿੰਘਾ ਪਹਿਲਵਾਨ ਆ ਜਾਣ ਜੀ। ਕਮਲ ਰੇਰੂ ਤੇ ਰੈੱਡ ਉਪਲਾ, ਇਹ ਵੀ ਪਹਿਲਵਾਨ ਤਿਆਰ ਰਹਿਣਗੇ। ਕਮਲ ਰੇਰੂ ਤੇ ਰੈੱਡ ਉਪਲਾ ਪਹਿਲਵਾਨ, ਇਹ ਵੀ ਤਿਆਰ ਰਹਿਣਗੇ ਜੀ। ਰਾਜਵੀਰ ਪੀਏਪੀ ਤੇ ਨਰਿੰਦਰ ਮੌਲੀ, ਇਹ ਵੀ ਪਹਿਲਵਾਨ ਤਿਆਰ ਰਹਿਣ। ਰਾਜਵੀਰ ਪੀਏਪੀ ਤੇ ਨਰਿੰਦਰ ਮੌਲੀ ਪਹਿਲਵਾਨ, ਉਹ ਵੀ ਤਿਆਰ ਰਹਿਣ। ਕਾਕਾ ਭੂਆ ਤਾਂਬੜੀ ਤੇ ਭਗਤ ਧੁਲੇਤਾ, ਕਾਕਾ ਭੂਆ ਤਾਂਬੜੀ ਤੇ ਭਗਤ ਧੁਲੇਤਾ ਪਹਿਲਵਾਨ, ਇਹ ਵੀ ਤਿਆਰ ਰਹਿਣਗੇ ਜੀ। ਲਿਆਕਤ ਧੁਲੇਤਾ ਤੇ ਹਰਮਨ ਰਾਮੇਵਾਲ, ਆਖਰੀ ਆਵਾਜ਼ ਆ ਇਹਨਾਂ ਪਹਿਲਵਾਨਾਂ ਨੂੰ। ਲਿਆਕਤ ਧੁਲੇਤਾ, ਕੋਈ ਵੀ ਪਹਿਲਵਾਨ ਮੇਰੇ ਤੋਂ ਪਰਚੀ ਪੁੱਛਣ ਨਾ ਆਵੇ, ਕੋਈ ਵੀ ਪਹਿਲਵਾਨ ਇਹ ਨਾ ਕਹੇ ਕਿ ਮੈਂ 5 ਮਿੰਟ ਠਹਿਰ ਕੇ ਆਉਣਾ, ਕਿਸੇ ਦੀ ਵੀ ਆਪਾਂ ਆਵਾਜ਼ ਨਹੀਂ ਸੁਣਾਂਗੇ। ਆਪਾਂ ਪਹਿਲਾਂ ਹੀ ਦੱਸ ਦਿੰਦੇ ਆ। ਲਿਆਕਤ ਧੁਲੇਤਾ ਤੇ ਹਰਮਨ ਰਾਮੇਵਾਲ ਜੀ ਆਓ। ਅਗਲੀ ਕੁਸ਼ਤੀ ਸਾਦਕ ਸ਼ੰਕਰ ਤੇ ਸਿੰਮਾ ਜੰਡੂ ਸਿੰਘਾ, ਸਾਦਕ ਸ਼ੰਕਰ ਤੇ ਸਿੰਮਾ ਜੰਡੂ ਸਿੰਘਾ ਆ ਜਾਣ ਜੀ। ਕਮਲ ਰੇਰੂ ਤੇ ਰੈੱਡ ਉਪਲਾ, ਕਮਲ ਰੇਰੂ ਤੇ ਰੈੱਡ ਉਪਲਾ। ਸਾਹਮਣੇ ਨੌਜਵਾਨ ਨੱਪਦਾ ਹੋਇਆ। ਆਹ ਦੇਖੋ ਕਮਲ ਭੋਡੇ ਸਮਰਾਏ ਦੀ ਧਰਤੀ ਦਾ, ਜਲੰਧਰ ਦੇ ਕੋਲ ਵਸਿਆ ਪਿੰਡ ਭੋਡੇ ਸਮਰਾਏ, ਜਿੱਥੇ ਅਖਾੜਾ ਚੱਲਦਾ ਹੈ। ਤੇ ਥੱਲੇ ਸੁਨੀਲ ਰਾਮਪੁਰ ਸੁੰਨੜਾ ਵਾਲਾ, ਫਗਵਾੜੇ ਦੇ ਏਰੀਏ ਦਾ ਪਹਿਲਵਾਨ, ਲੱਗਾ ਹੋਇਆ ਜ਼ੋਰ। ਪੰਜਾਬੀਆਂ ਦੀ ਜਿੱਦ ਵੀ ਬੁਰੀ ਆ, ਛੜੇ ਜੇਠ ਨੂੰ ਲੱਸੀ ਨਹੀਂ ਪਿਲਾਉਣੀ ਤੇ ਦੇੜ ਭਾਵੇਂ ਮੱਝ ਚੁੰਘ ਜਾਏ। ਤੜਕੇ ਉੱਠ ਕੇ ਮਿਹਨਤ ਲਾਉਂਦੇ, ਲੈਂਦੇ ਸਾਂਭ ਜ਼ਬਾਨੀ, ਹਿੱਕ ਵਿੱਚ ਹੈ ਜ਼ੋਰ ਜਿਨ੍ਹਾਂ ਦੇ, ਉਹ ਕਰਦੇ ਪਹਿਲਵਾਨੀ, ਹਿੱਕ ਵਿੱਚ ਹੈ ਜ਼ੋਰ ਜਿਨ੍ਹਾਂ ਦੇ। ਲਿਆਕਤ ਧੁਲੇਤਾ ਪਹਿਲਵਾਨ ਜੀ, ਆ ਜਾਓ ਜਲਦੀ ਤੋਂ ਜਲਦੀ। ਅਗਲੀ ਕੁਸ਼ਤੀ ਸਾਦਕ ਸ਼ੰਕਰ, ਸਿੰਮਾ ਜੰਡੂ ਸਿੰਘਾ, ਸਾਦਕ ਸ਼ੰਕਰ ਤੇ ਸਿੰਮਾ ਜੰਡੂ ਸਿੰਘਾ ਪਹਿਲਵਾਨ ਜਲਦੀ ਤੋਂ ਜਲਦੀ ਮੈਦਾਨ ਦੇ ਵਿੱਚ ਆ ਜਾਣ। ਇੱਧਰ ਨੌਜਵਾਨ ਨੇ ਪੂਰਾ ਜ਼ੋਰ ਲਾਇਆ ਹੋਇਆ ਹੈ, ਮਿੱਟੀ ਵਿੱਚ ਮਿੱਟੀ ਹੋਏ ਪਏ ਆ ਕਿ ਫਰੀਦਾ ਖਾਕ ਨਾ ਨਿੰਦੀਏ, ਖਾਕੂ ਜੇੜ ਨਾ ਕੋਏ, ਜੀਭ ਦਿਆਂ ਪੈਲਾਂ ਤਰੇ ਮੋਇਆਂ ਉੱਪਰ ਹੋਏ। ਮਿੱਟੀ ਵਿੱਚ ਮਿੱਟੀ ਹੁੰਦੇ ਨੇ ਪਹਿਲਵਾਨ। ਭਲਵਾਨੀ ਦੀ ਗੱਲ ਕਿਸੇ ਸ਼ਾਇਰ ਨੇ ਲਿਖੀ ਹੈ ਕਿ ਅਗਲੀਆਂ ਮੈਂ ਬੋਲੀ ਜਾ ਰਿਹਾ ਜੀ। ਖੜੇ ਆ ਪਹਿਲਵਾਨ ਲਿਆਕਤ ਧੁਲੇਤਾ ਤੇ ਹਰਮਨ ਰੂਪ ਰਾਮੇਵਾਲ। ਲਿਆਕਤ ਧੁਲੇਤਾ ਪਹਿਲਵਾਨ ਜੀ, ਸਾਦਕ ਸ਼ੰਕਰ, ਸਿੰਮਾ ਜੰਡੂ ਸਿੰਘਾ, ਸਾਦਕ ਸ਼ੰਕਰ, ਸਿੰਮਾ ਜੰਡੂ ਸਿੰਘਾ, ਸਾਦਕ ਸ਼ੰਕਰ, ਹਰਮਨ ਰਾਮੇਵਾਲ ਤੇ ਲਿਆਕਤ ਧੁਲੇਤਾ, ਹਰਮਨ ਰਾਮੇਵਾਲ, ਸਾਦਕ ਸ਼ੰਕਰ ਤੇ ਸਿੰਮਾ ਜੰਡੂ ਸਿੰਘਾ। ਨੱਪ ਲਾ ਨੌਜਵਾਨਾਂ, ਢਾਉਣਾ ਪੈਣਾ। ਸਰੀਂਹ ਵਾਲੇ ਕਹਿੰਦੇ ਆਪਾਂ ਪੁਆਇੰਟਾਂ ਪੂੰਟਾਂ ਦੀ ਗੱਲ ਨਹੀਂ ਕਰਨੀ, ਆਪਾਂ ਆਰ ਪਾਰ ਦੀ ਕੁਸ਼ਤੀ ਲੈਣੀ ਆ, ਕੁਸ਼ਤੀ ਆਰ ਦੀ, ਕੁਸ਼ਤੀ ਪਾਰ ਦੀ।
ਇਹ ਹੋਣੀ ਆ ਕੁਸ਼ਤੀ ਧੂੜ ਉਘਾੜ ਦੀ। ਆਹ ਦੇਖੋ ਮੋਢਾ ਲਾਉਣ ਦਾ ਯਤਨ। ਰੱਬ ਕਬੀਲਦਾਰੀ ਵਿੱਚ ਕਿਸੇ ਦੀ ਪਿੱਠ ਨਾ ਲਾਵੇ, ਭਲਵਾਨੀ ਵਿੱਚ ਪਿੱਠ ਲਵਾਉਣੀ ਵੀ ਪੈਂਦੀ ਹੈ, ਪਿੱਠ ਲਾਉਣੀ ਵੀ ਪੈਂਦੀ ਹੈ। ਉਹੀ ਜਿੱਤਦੇ ਬਾਜ਼ੀ ਵਿੱਚ ਦੁਨੀਆ, ਜਿਹੜੇ ਜਿੱਤਣ ਲਈ ਬਾਜ਼ੀਆਂ ਹਾਰਦੇ ਨੇ, ਉਹੀ ਜ਼ਿੰਦਗੀ ਵਿੱਚ ਕਾਮਯਾਬ ਹੁੰਦੇ। ਜਿਹੜੇ ਹਾਰਦੇ ਤਾਈਂ ਸਵੀਕਾਰਦੇ ਨੇ, ਜਿੱਤਣ ਦੇ ਲਈ ਹਾਰਨਾ ਵੀ ਪੈਂਦਾ ਹੈ, ਜਿੱਤਣ ਦੇ ਲਈ ਧੱਕੇ ਵੀ ਖਾਣੇ ਪੈਂਦੇ ਆ, ਜਿੱਤਣ ਦੇ ਲਈ ਉਸਤਾਦਾਂ ਦੀ ਮਾਰ ਵੀ ਖਾਣੀ ਪੈਂਦੀ ਹੈ। ਉਸਤਾਦਾਂ ਦੀ ਮਾਰ ਖਾਣੀ, ਹੰਝੂਆਂ ਨਾਲ ਮੂੰਹ ਧੋਣਾ। ਲਿਆਕਤ ਪਹਿਲਵਾਨ ਕਿਹੜਾ ਵੀ? ਲਿਆਕਤ ਧੁਲੇਤਾ, ਬਾਂਹ ਖੜੀ ਕਰੋ। ਦੂਏ ਪਾਸੇ ਹਰਮਨ ਰਾਮੇਵਾਲ, ਬਾਂਹ ਖੜੀ ਕਰ ਦਿਓ, ਕੁਸ਼ਤੀ ਸ਼ੁਰੂ ਹੋ ਗਈ ਹੈ। ਅਗਲੀ ਕੁਸ਼ਤੀ ਸਾਦਕ ਸ਼ੰਕਰ, ਸਿੰਮਾ ਜੰਡੂ ਸਿੰਘਾ, ਸਾਦਕ ਸ਼ੰਕਰ। ਸਾਦਕ ਸ਼ੰਕਰ, ਸਿੰਮਾ ਜੰਡੂ ਸਿੰਘਾ। ਸਿੰਮਾ ਕਿਹੜਾ ਵੀ? ਸਿੰਮਾ ਆ ਗਿਆ। ਸਾਦਕ ਸ਼ੰਕਰ ਪਹਿਲਵਾਨ, ਪਹਿਲਵਾਨ ਗੁਰਦਾਵਰ ਅਖਾੜਾ ਸ਼ੰਕਰ, ਆ ਜਾ ਪਹਿਲਵਾਨਾ। ਸਾਦਕ ਸ਼ੰਕਰ, ਆ ਦੇਖੋ ਕਮਲ ਭੋਡੇ ਸਮਰਾਏ ਦੀ ਧਰਤੀ ਦਾ ਉੱਤੇ ਨੱਪਿਆ ਹੋਇਆ ਹੈ। ਲੱਗਦਾ ਹੋਇਆ ਜ਼ੋਰ। ਔਖਾ ਜ਼ਿੰਦਗੀ ਦੇ ਵਿੱਚ ਮੱਲ ਬਣਨਾ, ਔਖੇ ਭੇੜ ਨੇ ਸਾਨ੍ਹਾਂ ਝੋਟਿਆਂ ਦੇ। ਘੁਲਣ ਨੂੰ ਘੁਲਦੀ ਕੁੱਲ ਦੁਨੀਆ, ਰੁਸਤਮ ਗਿਣ ਹੁੰਦੇ ਨੇ ਪੋਟਿਆਂ ਤੇ। ਮੱਲ ਸਾਧ ਤੇ ਮੱਲ ਫਕੀਰ ਹੁੰਦੇ, ਮੱਲ ਹੁੰਦੇ ਨੇ ਜੱਟੀ ਲੰਗੋਟਿਆਂ ਦੇ। ਰਹਿੰਦੀਆਂ ਮੱਲਾਂ ਤੋਂ ਦੂਰ ਸ਼ੈਤਾਨੀਆਂ ਨੇ, ਰਹਿੰਦੀਆਂ ਮੱਲਾਂ ਤੋਂ ਦੂਰ ਪਰੇਸ਼ਾਨੀਆਂ ਨੇ। ਸਿਆਣੇ ਆਖਦੇ ਜਰਾ ਗੌਰ ਕਰਨਾ, ਬੜੀਆਂ ਔਖੀਆਂ ਭਲਵਾਨੀਆਂ ਨੇ। ਹਰਮਨ ਰਾਮੇਵਾਲ ਦੀ ਧਰਤੀ ਦਾ ਪੱਟਦਾ ਹੋਇਆ ਖੁੱਚ, ਖੁੱਚ ਪੱਟਣੀ ਤੇ ਬੜੀ ਔਖੀ ਲਾਉਣੀ ਏ ਕੁਸ਼ਤੀ ਵਿੱਚ ਢਾਕ ਮਿੱਤਰੋ। ਦਾ ਮਿਹਨਤਾਂ ਦੇ ਨਾਲ ਸਭ ਲੱਗਦੇ, ਖਾ ਕੇ ਖੁਰਾਕ ਮਿੱਤਰੋ। ਸਾਦਕ ਸ਼ੰਕਰ ਪਹਿਲਵਾਨ ਬਈ ਆ ਜਾਓ ਵਿੱਚ, ਸਾਦਕ ਸ਼ੰਕਰ ਪਹਿਲਵਾਨ ਆ ਜਾਓ ਵਿੱਚ ਤੇ ਸਿੰਮਾ ਜੰਡੂ ਸਿੰਘਾ, ਇਹ ਕੁਸ਼ਤੀ ਹੋਣੀ ਹੈ। ਕਮਲ ਰੇਰੂ ਤੇ ਰੈੱਡ ਉਪਲਾ, ਕਮਲ ਰੇਰੂ ਤੇ ਰੈੱਡ ਉਪਲਾ ਪਹਿਲਵਾਨ ਆ ਜਾਓ ਬਈ। ਕਮਲ ਰੇਰੂ ਤੇ ਰੈੱਡ ਉਪਲਾ ਪਹਿਲਵਾਨ ਆ ਜਾਓ ਇੱਧਰ। ਸਾਦਕ ਸ਼ੰਕਰ ਕਿਹੜਾ ਬਈ? ਬਾਂਹ ਖੜੀ ਕਰ। ਸਾਦਕ ਸ਼ੰਕਰ, ਸਿੰਮਾ ਜੰਡੂ ਸਿੰਘਾ, ਵੱਡੇ ਪਹਿਲਵਾਨ ਨੇ। ਕਮਲ ਰੇਰੂ ਤੇ ਰੈੱਡ ਉਪਲਾ। ਕਮਲ ਰੇਰੂ ਬੜਾ ਤਜਰਬੇਕਾਰ ਪਹਿਲਵਾਨ ਹੈ ਤੇ ਰੈੱਡ ਉਪਲਾ। ਸਾਹਮਣੇ ਸਿੰਮਾ ਪਹਿਲਵਾਨ ਨੇਵੀ ਬਲੂ ਕਲਰ ਦੇ ਜਾਂਘੇ ਦੇ ਵਿੱਚ ਸਿੰਮਾ ਪਹਿਲਵਾਨ ਹੈ ਤੇ ਦੂਏ ਪਾਸੇ ਸਾਦਕ ਸ਼ੰਕਰ ਗੁਰਦਾਵਰ ਦੇ ਨਾਂ ਤੇ ਸ਼ੰਕਰ ਦੀ ਧਰਤੀ ਤੇ ਜਿਹੜਾ ਅਖਾੜਾ ਚੱਲਦਾ, ਲੱਗਦਾ ਹੋਇਆ ਜ਼ੋਰ ਕਿ ਜ਼ੋਰਾਂ ਵਾਲੇ। ਅਗਲੀਆਂ ਕੁਸ਼ਤੀਆਂ ਕਮਲ ਰੇਰੂ, ਰੈੱਡ ਉਪਲਾ, ਕਮਲ ਰੇਰੂ ਤੇ ਰੈੱਡ ਉਪਲਾ ਕਿਹੜਾ ਬਈ? ਰੈੱਡ ਉਪਲਾ ਰਾਜਵੀਰ PAP, Narendra ਮੌਲੀ ਪਹਿਲਵਾਨ। ਰਾਜਵੀਰ PAP ਤੇ ਨਰਿੰਦਰ ਮੌਲੀ ਪਹਿਲਵਾਨ। ਪਹਿਲਾਂ ਤਾਂ ਕਹਿੰਦਾ ਸੀ 1 ਸਕਿੰਟ 'ਚ ਹੀ ਢਾਹ ਲਿਆ ਤੇ ਹੁਣ ਤੇ ਬੜਾ ਟਾਈਮ ਹੋ ਗਿਆ, ਲਾ ਦੇ ਜ਼ੋਰ। ਅੜ ਗਿਆ, ਕਿਉਂਕਿ ਪੰਜਾਬੀਆਂ ਦੀ ਜਿੱਦ ਵੀ ਬੁਰੀ ਹੈ। ਛੜੇ ਜੇਠ ਨੂੰ ਲੱਸੀ ਨਹੀਂ ਪਿਲਾਉਣੀ ਤੇ ਦੇਰ ਭਾਵੇਂ ਮੱਝ ਚੁੰਘ ਜਾਏ। ਇਹ ਜਿੱਦ ਦੀ ਗੱਲ ਹੈ। ਹੁਣ ਥੱਲੇ ਵਾਲਾ ਅੜਿਆ ਬੈਠਾ ਸੁਨੀਲ ਰਾਮਪੁਰ ਸੁੰਦੜਾ ਵਾਲਾ, ਉਧਰ ਵੀ ਬੜਾ ਜ਼ੋਰ ਲੱਗਦਾ ਹੈ। ਹਰਮਨ ਰਾਮੇ ਵਾਲੇ ਵੱਲ ਤੇ ਲਿਆਕਤ ਧੁਲੇਤੇ ਦੀ ਕੁਸ਼ਤੀ। ਇਧਰ ਸਿੰਮਾ ਜੰਡੂ ਸਿੰਘਾ ਪਹਿਲਵਾਨ, ਹਰਨੇਕ ਨੇਕੀ ਦੇ ਅਖਾੜੇ ਦਾ ਪਹਿਲਵਾਨ, ਤੇ ਦੂਏ ਪਾਸੇ ਨੌਜਵਾਨ ਸਾਦਕ ਸ਼ੰਕਰ, ਕਮਲ ਦਾ ਚੇਲਾ। ਕਮਲ ਰੇਰੂ ਤੇ ਰੈੱਡ ਉਪਲਾ, ਕਮਲ ਰੇਰੂ ਤੇ ਰੈੱਡ ਉਪਲਾ। ਕੁਸ਼ਤੀ ਸ਼ੁਰੂ ਕਰਾਉਣੀ ਹੈ ਜੀ ਅਜੇ ਅਟਕ ਕੇ ਕਰਾ ਦਿਓ ਜੀ। ਕਮਲ ਰੇਰੂ ਤੇ ਰੈੱਡ ਉਪਲਾ। ਨਹੀਂ, ਅਜੇ ਠਹਿਰ ਲਓ ਮੇਰਾ ਖਿਆਲ, ਕਿਉਂਕਿ ਆਪਾਂ ਤਿੰਨ ਹੀ ਕੁਸ਼ਤੀਆਂ ਕਰਾਈਏ, ਤਿੰਨ ਹੀ ਕੁਸ਼ਤੀਆਂ ਕਰਾਈਏ, ਕਿਉਂਕਿ ਇੱਕ ਥਾਂ ਮੈਂ ਬੇਨਤੀ ਵੀ ਕਰਾਂਗਾ ਕਿ ਇਹਨਾਂ ਨੂੰ ਪਾੜ ਕੇ ਕੁਸ਼ਤੀਆਂ ਘੁਲਾਈਆਂ ਜਾਣ ਇੱਕੋ ਜਗ੍ਹਾ, ਫਿਰ ਸੱਟ ਵੀ ਲੱਗ ਸਕਦੀ ਹੈ। ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਪਿੱਛੇ ਹਟ ਜਾਓ। ਦੇਖੋ ਕਿੱਡਾ ਵਾਹਣ ਹੈ, ਕਿੱਡਾ ਵਾਹਣ, ਆਪਾਂ ਲਾਈਟਾਂ ਦੇ ਅੰਦਰ ਹੀ ਰਹਿਣਾ। ਕਮਲ ਰੇਰੂ ਰੈੱਡ ਉਪਲਾ, ਰਾਜਵੀਰ PAP, Narendra ਮੌਲੀ ਪਹਿਲਵਾਨ। ਰਾਜਵੀਰ PAP, Narendra ਮੌਲੀ। ਨੱਪ ਲਾ, ਨੱਪ ਲਾ, ਨੱਪ ਲਾ, ਦੇਖਦਾ ਕੀ ਆ, ਘੁਮਾ ਦੇ ਚੱਕੀ। ਸੱਸ ਤੇ ਕਹਿੰਦੀ ਨੂੰਹ ਨੂੰ ਪੀਹਣਾ ਨਹੀਂ ਆਉਂਦਾ, ਸੱਸੂ ਦੀ ਮਰ ਜਾਏ ਵੱਛੀ, ਬਾਹੂ ਦੀ ਛੰਮ ਛੰਮ ਚੱਲਦੀ ਚੱਕੀ। ਹੁੱਪ ਹੁੱਪ, ਦੇਖੀਂ ਕਿਤੇ ਲੰਗੋਟਾ ਨਾ ਪਾੜ ਦਈਂ। ਸਾਰਾ ਜ਼ੋਰ ਹੀ ਲੰਗੋਟੇ ਤੇ ਲਾਤਾ ਹੈ। ਮਿੱਟੀ ਵੀ, ਧਰਤੀ ਵੀ ਭੂਆ ਭੂਆ ਕਰਦੀ ਹੈ। ਭਲਵਾਨ ਬਣਨਾ ਕਿਹੜਾ ਸੌਖਾ ਹੈ? ਮੋਬਾਈਲਾਂ ਨਾਲ ਘੁਲਣਾ ਸੌਖਾ ਹੈ, ਭਲਵਾਨ ਜਿਹੜੇ ਭਲਵਾਨਾਂ ਨਾਲ ਘੁਲਦੇ ਆ, ਬੜਾ ਔਖਾ ਕੰਮ ਹੈ। ਆਹ ਦੇਖੋ, ਦੂਆ ਅੜਿਆ ਬੈਠਾ, ਕਹਿੰਦਾ ਨਹੀਂ ਢਹਿਣਾ, ਰਲ ਕੇ ਅਸਾਂ ਨੇ ਨਹੀਂ ਢਹਿਣਾ, ਢਾਉਣਾ ਤੇ ਢਾਹ ਲਾ ਅੜ ਕੇ, ਅਸਾਂ ਨੇ ਨਹੀਂ ਢਹਿਣਾ, ਢਾਉਣਾ ਤੇ ਢਾਹ ਲਾ ਅੜ ਕੇ। ਮਾਰਿਆ ਲਾਹ ਕੇ, ਕਹਿੰਦਾ ਕਿੱਦਾਂ ਢਾਹ ਲਊਂਗਾ? ਕਹਿੰਦਾ ਢੱਠੇ ਜਿਹੜਾ ਮਰਜ਼ੀ ਇੱਕ ਦੂਏ ਦੇ ਸੁਪਨੇ ਚ ਆਉਣਗੇ ਦੋਨੋਂ ਹੀ। ਜੇ ਢੱਠੇ ਇਹਨਾਂ ਨੂੰ ਜਿਹੜਾ ਮਰਜ਼ੀ ਇੱਕ ਦੂਏ ਦੇ ਸੁਪਨੇ ਦੇ ਵਿੱਚ ਆਉਣਗੇ। ਸੋ ਸਾਹਮਣੇ ਨੌਜਵਾਨ ਕਮਲ ਰੇਰੂ ਤੇ ਰੈੱਡ ਉਪਲਾਂ ਦੀ ਕੁਸ਼ਤੀ ਅਗਲੀ ਹੋਣੀ ਹੈ। ਇੱਧਰ ਸਿੰਮਿਆ ਸਾਂਭਿਆ ਹੋਇਆ ਜਰੀ ਸਰੀਰ, ਕੋਈ ਮੰਦਰਾਂ ਵਿੱਚ ਰਾਮ ਰਾਮ ਕਹਿੰਦਾ, ਕੋਈ ਗਣੇਸ਼ ਤੇ ਕੋਈ ਹਨੂਮਾਨ ਪੂਜੇ, ਕੋਈ ਭਲਾ ਸਰਬੱਤ ਦਾ ਮੰਗਦਾ ਏ, ਵਿੱਚ ਦਿਲ ਦੇ ਵਾਹਿਗੁਰੂ ਨਾਮ ਪੂਜੇ, ਕੋਈ ਮਸਜਿਦਾਂ ਵਿੱਚ ਨਮਾਜ਼ ਪੜ੍ਹਦਾ, ਸੱਚੀ ਸ਼ਰ੍ਹਾ ਨੂੰ ਸਦਾ ਮੁਸਲਮਾਨ ਪੂਜੇ। ਸਫਲ ਹੁੰਦਾ ਹੈ ਉਹ ਜਹਾਨ ਯਾਰਾ, ਜਿਹੜਾ ਅਖਾੜੇ ਦੇ ਤਾਈਂ ਪਹਿਲਵਾਨ ਪੂਜੇ। ਸਮਾਂ ਬੀਤਦਾ ਜਾ ਰਿਹਾ ਨੌਜਵਾਨੋ। ਸਾਹਮਣੇ ਲਿਆਕਤ ਧੁਲੇਤੇ ਵਾਲਾ ਗੁਰਾਇਆਂ ਦੇ ਏਰੀਏ ਦਾ ਪਹਿਲਵਾਨ ਤੇ ਮੋਹਰੇ ਹਰਮਨ ਰਾਮੇਵਾਲ, ਮਾਛੀਵਾੜਾ ਸਾਹਿਬ ਦਾ ਏਰੀਆ, ਮਾਲਵੇ ਦੀ ਧਰਤੀ ਦਾ ਪਹਿਲਵਾਨ। ਗੱਲ ਹੁੰਦੀ ਏ ਪਹਿਲਵਾਨੀ ਦੀ, ਸਾਂਭੀ ਹੋਈ ਜਵਾਨੀ ਦੀ। ਇੱਕ ਦੂਜੇ ਨਾਲ ਘੁਲਦੇ ਨੇ, ਪਿੰਡਿਆਂ ਚੋਂ ਮੁੜ ਕੇ ਡੁੱਲਦੇ ਨੇ, ਕਰਦੇ ਨੇ ਰੀਸ ਤੂਫਾਨੀ ਦੀ, ਗੱਲ ਹੁੰਦੀ ਏ ਭਲਵਾਨੀ ਦੀ। ਇਧਰ ਸਿੰਮੇ ਜੰਡੂ ਸਿੰਘੇ ਦੀ ਪੂਰੀ ਕੁੰਡੀ ਅੜੀ ਆ ਸਾਦਕ ਸ਼ੰਕਰ ਦੇ ਨਾਲ। ਗਿਰਦਾਵਰ ਦਾ ਪਿੰਡ ਆ, ਧਿਆਨ ਸਿੰਘ ਦਾ ਪਿੰਡ ਹੈ, ਫਤੰਮਣ ਸਿੰਘ ਦਾ ਪਿੰਡ ਹੈ, ਵੱਡੇ ਭਲਵਾਨਾਂ ਦੀ ਗੱਲ ਹੈ। ਆਹ ਦੇਖੋ ਨੌਜਵਾਨ ਲੱਗਦਾ ਹੋਇਆ ਜ਼ੋਰ। ਕਮਲ ਰੇਰੂ ਤੇ ਰੈੱਡ ਉਪਲਾ, ਕਮਲ ਰੇਰੂ ਤੇ ਰੈੱਡ ਉਪਲਾ ਤਿਆਰ ਨੇ। ਅਗਲੀ ਕੁਸ਼ਤੀ ਹੋਣੀ ਹੈ ਰਾਜਵੀਰ ਪੀਏਪੀ ਤੇ ਨਰਿੰਦਰ ਮੌਲੀ। ਰਾਜਵੀਰ ਪੀਏਪੀ ਤੇ ਨਰਿੰਦਰ ਮੌਲੀ ਪਹਿਲਵਾਨ ਜਿਹੜੇ ਆ, ਉਹ ਵੀ ਤਿਆਰ ਰਹਿਣ। ਪੂਰਾ ਲੱਗਦਾ ਹੋਇਆ ਜ਼ੋਰ, ਐਨ ਛਿੰਝ ਜਿਹੜੀ ਹੈ ਭਖ ਚੁੱਕੀ ਆ। ਧਰਤੀ ਹੈ ਛਿੰਝਾਂ ਖਾੜਿਆਂ ਦੀ, ਇੱਥੇ ਆਦ ਜੁਗਾਦ ਤੋਂ ਪੈਣ ਛਿੰਝਾਂ। ਜਦ ਕੁਸ਼ਤੀ ਮੱਲਾਂ ਦੇ ਵਿੱਚ ਹੁੰਦੀ, ਦਿਲ ਦਰਸ਼ਕਾਂ ਦੇ ਉਦੋਂ ਲੁੱਟ ਲੈਣ ਛਿੰਝਾਂ। ਨਾਂ ਚਮਕਾਉਣਾ ਤੇ ਤੁਸੀਂ ਬਣੋ ਰੁਸਤਮ, ਨਵੀਂ ਪਨੀਰੀ ਨੂੰ ਇਹੋ ਕਹਿਣ ਛਿੰਝਾਂ। ਜਹਾਨ ਦੀ ਇਹੋ ਦੁਆ ਰੱਬਾ, ਸਰੀਂਹ ਦੀ ਧਰਤੀ ਤੇ ਹਰ ਸਾਲ ਹੀ ਪੈਂਦੀਆਂ ਰਹਿਣ ਛਿੰਝਾਂ। ਬੁਲਟ ਵੀ ਆ ਗਿਆ, ਜਿਹੜਾ ਬੁਲਟ ਅੱਜ ਜਤਿੰਦਰ ਕੁਮਾਰ ਪੁੱਤਰ ਅਮਰਜੀਤ ਸਿੰਘ ਵੱਲੋਂ ਆਪਣੇ ਪੋਤਰੇ ਏਕਮ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਦਿੱਤਾ ਜਾਣਾ ਹੈ, ਉਹ ਬੁਲਟ ਮੋਟਰਸਾਈਕਲ ਵੀ ਪਹੁੰਚ ਚੁੱਕਾ ਹੈ। ਜਿੱਥੇ ਦੂਜੀ ਕੁਸ਼ਤੀ ਦਿਨੇਸ਼ ਗੋਲੀਆ ਤੇ ਵਿਨਾਇਕ ਯੂਪੀ ਵਿੱਚ 2 ਨੰਬਰ ਦੀ ਰੁਮਾਲੀ ਦੀ ਕੁਸ਼ਤੀ ਹੋਣੀ ਹੈ 1,51,000 ਦੀ। ਹੈਰੀ ਪੰਡਤ ਪੁੱਤਰ ਜੌਲੀ ਪੰਡਤ ਪੁੱਤਰ ਜਵੰਤ ਲਾਲ ਜੀ ਦੇ ਪਰਿਵਾਰ ਵੱਲੋਂ 1,51,000 ਅੱਜ ਇੱਥੇ ਦਿੱਤਾ ਜਾਣਾ ਹੈ। ਸੋ ਬਾਕੀ ਪ੍ਰਮੋਟਰਾਂ ਦੀ ਗੱਲ ਸਟੇਜ ਵਾਲੇ ਮਾਈਕ ਤੋਂ ਹੋਣੀ ਹੈ। ਬੀਤਦਾ ਜਾ ਰਿਹਾ ਸਮਾਂ ਨੌਜਵਾਨੋ, ਤੁਹਾਨੂੰ ਲੰਮਾ ਸਮਾਂ ਹੋ ਗਿਆ ਘੁਲਦਿਆਂ ਨੂੰ, ਲੰਮਾ ਸਮਾਂ ਹੋ ਗਿਆ ਹੈ। ਤੇ ਉਧਰ ਨੌਜਵਾਨ ਹਰਮਨ ਰਾਮੇਵਾਲ ਤੇ ਲਿਆਕਤ ਧੁਲੇਤੇ ਦੇ ਵਿੱਚ ਬੜੀ ਕੁੰਡੀ ਫਸੀ ਆ। ਲਾ ਦੇ, ਲਾ ਦੇ, ਲਾ ਦੇ, ਲਾ ਦੇ, ਘੁੰਮ ਗਿਆ, ਘੁੰਮ ਗਿਆ। ਇਹਨੂੰ ਦਾਅ ਹੀ ਕਹਿੰਦੇ ਆ, ਇਹ ਦਾਅ ਆ।
Chauhan Sahib, mic to over please ਜ਼ਰਾ। ਅਗਲੇ ਸਾਲ ਦੇ ਜੋ ਸਾਡੇ ਕੋਲ ਨਗਰ ਵਿੱਚੋਂ ਪਟਕੇ ਆਏ ਹਨ, ਉਹਨਾਂ ਦਾ ਇਸ ਪ੍ਰਕਾਰ ਵੇਰਵਾ ਹੈ। ਸੋਢੀ ਸਿੰਘ ਸਨ ਆਫ ਪਿਆਰਾ ਸਿੰਘ ਕੈਦੀਆਂ ਦੇ, ਇਹ 2026 ਦਾ ਪਟਕਾ ਤੀਰਥ ਸਿੰਘ ਕੂੜੇ ਕਿਆਂ ਦੇ। ਅਗਲੇ ਸਾਲ ਲੱਖਾਂ ਦੇ ਦਾਤੇ ਦੀ ਦਇਆ ਨਾਲ ਇਹ ਦੋਨੇ ਪਰਿਵਾਰਾਂ ਵੱਲੋਂ ਪਟਕੇ ਦਿੱਤੇ ਜਾਣਗੇ। 2027 ਦੇ ਪਟਕੇ ਸਰਦਾਰ ਪਵਿੱਤਰ ਸਿੰਘ ਸਨ ਆਫ ਰਤਨ ਸਿੰਘ, ਸਵਰਗੀ ਸਰਦਾਰ ਗੁਰਨਾਮ ਸਿੰਘ ਲੰਬੜਦਾਰ, ਜੋ ਕਿ ਭਾਜੀ ਮਨਜੀਤ ਹੋਣਾਂ ਦਾ ਪਰਿਵਾਰ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਹਨ, ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾਵੇਗਾ। ਸਾਲ 2028 ਦਾ।